ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਹਰ ਵਾਰ ਤੁਹਾਨੂੰ ਕਿਸੇ ਨਾ ਕਿਸੇ ਪਰਸਨੈਲਿਟੀ ਦੇ ਰੂਬਰੂ ਕਰਵਾਈਦਾ, ਤੇ ਅੱਜ ਅਸੀਂ ਜਿਹੜੀ ਪਰਸਨੈਲਿਟੀ ਦੇ ਨਾਲ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ, ਉਹਨਾਂ ਨੇ weight lifting ਦੇ ਵਿੱਚ ਜਿਹੜਾ ਜੋਗਿੰਦਰ ਸਿੰਘ ਤੱਖਰ ਤੇ pind shankar, ਉਹਨਾਂ ਨੇ weight lifting ਵਿੱਚ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਆ। ਤੇ ਜਿੱਦਾਂ ਹਰ ਵਾਰ ਕਿਸੇ ਨਾ ਕਿਸੇ ਪਲੇਅਰ ਹੋਵੇ ਜਾਂ ਕੋਈ ਭਲਵਾਨੀ ਦੇ ਵਿੱਚ ਜਾਂ ਫੁੱਟਬਾਲ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਆ, ਸਾਡੀ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਨੂੰ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਈਏ ਤਾਂ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਆ ਉਹ ਵੀ ਇਸ ਚੀਜ਼ ਤੋਂ ਪ੍ਰੇਰਿਤ ਹੋਵੇ। ਅੱਜ ਸਾਡੇ ਨਾਲ ਬੈਠੇ ਨੇ ਜੋਗਿੰਦਰ ਸਿੰਘ ਜੀ ਤੱਖਰ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਟੀਮ ਨੂੰ ਜਿਹੜਾ ਇਹ ਮੌਕਾ ਦਿੱਤਾ। ਤੇ ਆਪਾਂ ਗੱਲ ਕਰਾਂਗੇ, ਪਹਿਲਾਂ ਤੁਸੀਂ ਆਪਣੇ ਦਰਸ਼ਕਾਂ ਦੇ ਨਾਲ ਰੂਬਰੂ ਆਪਣੇ ਬਾਰੇ ਦੱਸੋ ਕਿ ਪਰਿਵਾਰ ਤੁਹਾਡਾ, ਪਰਿਵਾਰ ਵਿੱਚ ਕੌਣ ਕੌਣ ਆ, ਤਾਂ ਉਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ ਪਹਿਲਾਂ ਦਰਸ਼ਕਾਂ ਨੂੰ।
ਮੇਰਾ ਨਾਮ ਜੋਗਿੰਦਰ ਸਿੰਘ ਆ, ਮੇਰੇ ਡੈਡੀ ਦਾ ਨਾਮ ਕੁੰਦਨ ਸਿੰਘ ਆ, ਬਾਬੇ ਦਾ ਨਾਮ ਸ਼ਾਦੀ ਆ, ਵੱਡੀ ਭੈਣ ਮੇਰੀ ਬਲਵੀਰ ਕੌਰ ਆ, ਛੋਟਾ ਭਾਈ ਮੇਰਾ ਜਸਵੀਰ ਸਿੰਘ ਆ ਰਾਮੀ। ਤੇ ਅਸੀਂ, ਹਾਂਜੀ।
ਜਿੱਦਾਂ ਸਾਰਾ ਪਰਿਵਾਰ ਜਿਹੜਾ ਤੁਹਾਡਾ ਉਹ ਇਸ ਟਾਈਮ ਵਿਦੇਸ਼ਾਂ 'ਚ ਰਹਿੰਦਾ ਸਾਰਾ ਪਰਿਵਾਰ?
ਸਾਰਾ ਪਰਿਵਾਰ ਬਾਹਰ ਰਹਿੰਦਾ ਸਾਡਾ।
ਤੇ ਹੁਣ ਆਪਾਂ ਆਉਂਦੇ ਹਾਂ ਤੁਹਾਡੀ ਜਿਹੜੀ ਖੇਡ ਤੇ ਆਪਾਂ ਆਉਂਦੇ ਹਾਂ। ਇਹ ਜਿਹੜਾ ਤੁਸੀਂ weight lifting ਦੇ ਵਿੱਚ ਮੱਲਾਂ ਮਾਰੀਆਂ, ਤੇ ਇਹਦੇ ਬਾਰੇ ਥੋੜ੍ਹਾ ਵੀ ਸ਼ੁਰੂ ਕਿੱਦਾਂ ਹੋਇਆ ਤੁਹਾਡਾ ਇਹ?
ਸ਼ੁਰੂ ਸਾਡਾ ਏਦਾਂ ਹੋਇਆ ਸੀ, ਕੰਮ ਕਰਦੇ ਹੁੰਦੇ ਸੀ।
ਠੀਕ ਹੈ ਜੀ।
ਗੋਰੇ ਵੱਟੇ ਚੱਕਦੇ ਹੁੰਦੇ ਸੀ।
ਠੀਕ ਹੈ ਜੀ।
ਪਹਿਲਾਂ 56 ਪਾਉਂਡ ਦੇ ਨਹੀਂ ਹੁੰਦੇ?
ਠੀਕ ਹੈ ਜੀ।
ਜਿਹੜੇ ਕੰਡੇ ਤੇ ਰੱਖੇ, ਉਹ ਚੱਕਦੇ ਹੁੰਦੇ ਤੇ ਉਹ ਗੋਰੇ ਤੋਂ ਚੱਕਣਾ, ਜਦ ਉਹ ਪਰਾਂ ਚਲ ਗਿਆ, ਫਿਰ ਅਸੀਂ ਚੱਕ ਕੇ ਦੇਖਣ ਲੱਗ ਪਏ। ਫਿਰ ਅਸੀਂ ਇੱਕ ਚੱਕ, ਦੋ ਚੱਕ।
ਇਹ ਜਿੱਦਾਂ ਇਹ ਜਿਹੜੀ ਸ਼ੁਰੂਆਤ ਇਹ ਇੰਗਲੈਂਡ ਦੀ ਧਰਤੀ ਤੇ ਹੋਈ ਤੁਹਾਡੀ?
ਇੰਗਲੈਂਡ ਦੀ ਧਰਤੀ।
ਤੁਸੀਂ ਇੰਗਲੈਂਡ ਗਏ।
ਹਾਂ।
ਉੱਥੇ ਫਿਰ ਤੁਸੀਂ ਪਹਿਲਾਂ ਗੋਰਿਆਂ ਦੇ ਨਾਲ ਏਦਾਂ ਛੋਟੇ ਲੈਵਲ ਤੇ ਜ਼ੋਰ ਕਰਦੇ ਸੀ?
ਹਾਂਜੀ, ਹਾਂਜੀ।
ਤੇ ਫਿਰ
ਫਿਰ ਹੌਲੀ ਹੌਲੀ ਅਸੀਂ ਵਧਦੇ ਗਏ ਤੇ ਆਪਣੀ ਵੈਸਟਮੋਰਲੈਂਡ ਜਿੱਤ ਲਈ, ਆਲ ਮੈਨਲੈਂਡ ਜਿੱਤ ਲਈ।
ਠੀਕ।
ਤੇ ਉਹ ਜਿੱਤ ਕੇ ਤਾਂ ਫਿਰ 1973 ਚ ਮੈਂ ਇੱਥੇ ਇੰਡੀਆ ਆ ਗਿਆ।
ਜਿਹੜਾ ਤੁਸੀਂ ਉੱਥੇ ਦਾ ਜਿਹੜਾ ਤੁਸੀਂ ਕੇਸ ਲਿਆ, ਉੱਥੇ ਕੋਈ ਸਕੂਲ ਕਾਲਜ ਵਿੱਚ ਵੀ ਗਏ ਸੀ ਕਿ ਜਾਂ ਸਿਰਫ ਜਿੱਦਾਂ ਹੁਣ ਪੰਜਾਬੀ ਜਾਂਦੇ ਆ, ਉੱਥੇ ਜਾ ਕੇ ਕੰਮ ਤੇ ਲੱਗ ਗਏ ਤੇ?
ਹਾਂ, ਉਹ ਸਕੂਲ ਕਾਲਜ ਨਹੀਂ ਗਏ।
ਠੀਕ ਹੈ।
14.5 ਸਾਲਾਂ ਦਾ ਸੀ।
ਠੀਕ ਹੈ ਜੀ।
ਤੇ ਮੈਂ ਕਿਹਾ ਵੀ ਮੈਂ ਕੰਮ ਨਹੀਂ ਕਰਨਾ।
ਠੀਕ ਹੈ ਜੀ।
ਪੜ੍ਹਨ ਨੂੰ ਅਸੀਂ ਐਸੇ ਵੈਸੇ ਸੀ।
ਠੀਕ ਹੈ ਜੀ।
ਐਵੇਂ ਗੱਪਾਂ ਮਾਰੀ ਜਾਈਏ। ਤੇ ਉਹ ਫਿਰ ਪੜ੍ਹਦੇ ਪੜ੍ਹਦੇ ਉਹ ਉੱਥੇ ਕੰਮ ਕਰਦੇ ਕਰਦੇ ਵੇਟ ਦਾ ਸ਼ੌਂਕ ਪੈ ਗਿਆ।
ਠੀਕ ਹੈ ਜੀ।
ਹੈ ਨਾ? ਤੇ ਹੋਰ ਮੁੰਡੇ ਵੀ ਸਾਡੇ ਨਾਲ ਲੱਗ ਗਏ।
ਠੀਕ ਹੈ ਜੀ।
ਤੇ ਫਿਰ ਅਸੀਂ ਕਲੱਬਾਂ ਗੋਰਿਆਂ ਦੀਆਂ ਜਾਣ ਲੱਗ ਪਏ।
ਠੀਕ ਹੈ ਜੀ।
ਫਿਰ ਹੌਲੀ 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 ਕਰਦੇ ਕਰਦੇ ਤੇ ਇੰਡੀਆ ਮੈਂ ਆ ਗਿਆ ਵਿਆਹ ਤੋਂ।
ਤੇ ਪਹਿਲਾਂ ਆਪਾਂ ਉੱਥੇ ਦੀ ਗੱਲ ਕਰਦੇ ਹਾਂ ਕਿ ਜਿਹੜਾ ਇਹ ਉੱਥੇ ਰਹਿੰਦਿਆਂ ਦੇ ਕਿੰਨੇ ਸਾਲ ਉੱਥੇ ਵੀ ਲਗਾਤਾਰ ਤੁਸੀਂ ਰਹੇ?
8 ਸਾਲ।
8 ਸਾਲਾਂ ਦੇ ਵਿੱਚ ਫਿਰ ਕਿਸੇ ਲੈਵਲ ਤੇ ਕੋਈ ਕਲੱਬ ਵੱਲੋਂ ਜਾਂ ਕਿੱਧਰ ਵੱਲੋਂ ਖੇਡੇ ਤੁਸੀਂ weight lifting ਜਿਹੜੀ ਕੀਤੀ?
ਆਪਣੇ ਬੈਟਸਮੈਨ ਆਹ ਕਲੱਬ ਦਾ ਨਾਮ ਹੈ ਨਾ।
ਠੀਕ ਹੈ ਜੀ। ਠੀਕ ਹੈ।
ਤੇ ਉਹਨਾਂ ਬਦਲੇ ਅਸੀਂ ਖੇਡਦੇ ਰਹੇ, ਹੈ ਨਾ।
ਠੀਕ ਹੈ, ਤੇ ਉਹ ਫਿਰ ਸਟੇਟ ਲੈਵਲ ਤੇ ਜਾਂ ਕੰਟਰੀ ਲੈਵਲ ਤੇ?
ਹਾਂ, ਫਿਰ ਪਹਿਲਾਂ ਸਟੇਟ ਲੈਵਲ ਤੇ, ਫਿਰ ਜਿੰਨਾ ਆਲ ਮਿਡਲੈਂਡ, ਵੈਸਟ ਮਿਡਲੈਂਡ, ਉਸ ਲੈਵਲ ਤੇ, ਫਿਰ 91 ਚ ਫਿਰ ਮੈਂ ਜਰਮਨ ਗਿਆ।
ਠੀਕ ਹੈ ਜੀ।
ਜਰਮਨ ਜਾ ਕੇ ਇਹ ਪਹਿਲਾਂ ਇੱਥੇ ਗਿਆ, ਆਹ ਜਿਹੜਾ ਮੈਡਲ ਇਹ ਲਿਆ ਪੰਜਾਬ ਦਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਜਰਮਨ ਗਿਆ।
ਠੀਕ ਹੈ।
91 ਚ ਉੱਥੋਂ ਮੈਂ ਜਰਮਨ ਚੋਂ ਮੈਡਲ ਪ੍ਰਾਪਤ ਕੀਤਾ ਸੈਕਿੰਡ, ਹੈ ਨਾ।
ਠੀਕ ਹੈ ਜੀ।
ਤੇ ਫਿਰ ਮੈਂ ਜਿੱਦਾਂ ਹੌਲੀ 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 ਕਰੀ ਗਿਆ, ਹੈ ਨਾ।
ਫਿਰ ਤੁਸੀਂ ਜਿਵੇਂ ਦੱਸਿਆ ਕਿ ਇੰਡੀਆ ਆ ਕੇ ਵੀ ਇਹ ਗੇਮ ਜਾਰੀ ਰੱਖੀ ਜਾਂ ਤੁਸੀਂ ਇੰਡੀਆ ਵੱਲੋਂ ਵੀ ਇੱਥੇ ਵੀ ਆ ਕੇ ਕੀਤੀ ਗੇਮ ਹੈ?
ਹਾਂਜੀ, ਹਾਂ, ਇੱਥੇ ਆਪਣੇ ਖੂਹ 'ਤੇ ਵੇਟ ਰੱਖਿਆ ਹੁੰਦਾ ਸੀ ਤੇ ਕਾਲੇ ਹੋਣੀ ਆਪਣਾ ਮੀਤ ਤੇ ਕੈਰੋਂ ਹੁੰਦਾ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹਨੇ ਖੂਹ 'ਤੇ ਪਲੇਟਾਂ ਪਲੂਟਾਂ ਪਾ ਦੇਣੀਆਂ, ਮੈਂ ਐਕਸਰਸਾਈਜ਼ ਕਰਨੀ। ਫਿਰ ਪੰਜਾਬ ਦਾ ਜੋ ਮੈਡਲ ਲੈਂਦਾ, ਮੇਰੀ ਗ੍ਰੈਂਡ ਮਮ ਨੇ ਕਹਿਣਾ ਮੇਰਾ ਪੋਤਾ ਮੈਡਲ ਲੈ ਕੇ ਆਇਆ।
ਠੀਕ ਹੈ ਜੀ।
ਉਹਨੂੰ ਬਹੁਤ ਚਾਅ ਹੁੰਦਾ ਸੀਗਾ, ਹੈ ਨਾ, ਇਸ ਮੈਡਲ ਦਾ, ਹੈ ਨਾ।
ਠੀਕ ਹੈ ਜੀ। ਇਹ ਜਿਹੜੇ ਮੈਡਲ ਦੀ ਗੱਲ ਕਰ ਰਹੇ ਆ, ਇਹ ਆਹ ਮੈਡਲ ਆ ਜਿਹੜਾ, ਤੇ ਇਹ ਪੰਜਾਬ ਇਹਨਾਂ ਨੇ 8 ਸਾਲ ਬਾਅਦ ਪਹਿਲਾਂ ਉੱਥੇ ਗੇਮ ਕੀਤੀ, ਉੱਥੇ ਵੀ ਜਿਹੜਾ ਵੱਡੇ ਲੈਵਲ ਤੇ ਇਹਨਾਂ ਨੇ ਜਿਹੜੀ weight lifting ਕੀਤੀ। ਉਸ ਤੋਂ ਬਾਅਦ ਪੰਜਾਬ ਆ ਕੇ ਜਿਹੜਾ ਇਹ ਕਿਹੜੇ ਸੰਨ ਦੇ ਵਿੱਚ ਸੀਗਾ ਜੀ ਇਹ?
1973 'ਚ, 1973 'ਚ।
ਤੇ 1973 ਦੇ ਵਿੱਚ ਜਿਹੜਾ ਇਹ ਇਹਨਾਂ ਨੇ ਇੱਥੇ ਪੰਜਾਬ ਆ ਕੇ ਮੈਡਲ ਲਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਦੁਬਾਰਾ ਵਾਪਸ ਗੇਮ ਉੱਥੇ ਇੰਗਲੈਂਡ ਜਾ ਕੇ ਫਿਰ ਗੇਮ ਕੀਤੀ।
ਫਿਰ ਗੇਮ ਕੀਤੀ। ਫਿਰ 91 ਦੇ ਵਿੱਚ ਫਿਰ ਜਰਮਨ ਗਏ।
ਠੀਕ ਹੈ ਜੀ।
ਜਰਮਨ ਜਾ ਕੇ ਉੱਥੋਂ ਫਿਰ ਸੈਕਿੰਡ ਮੈਡਲ ਪ੍ਰਾਪਤ ਕੀਤਾ।
ਠੀਕ ਹੈ ਜੀ।
ਆਹ ਜਿਹੜੀਆਂ ਫੋਟੋ ਤੁਸੀਂ ਦੇਖਦੇ ਹੋ।
ਉਹ ਜਿਹੜੇ ਪਿੱਛੇ ਲੱਗੀਆਂ।
ਹਾਂਜੀ।
ਤੇ ਉਸ ਤੋਂ ਬਾਅਦ ਵਿੱਚ ਫਿਰ ਕਿੱਦਾਂ ਚੱਲਦੀ ਰਹੀ ਗੇਮ ਅੱਗੇ ਤੋਂ ਅੱਗੇ?
ਤੇ ਫਿਰ 92 'ਚ ਫੇਰ ਕੀਤਾ ਸੈਕਿੰਡ, ਹੈ ਨਾ।
ਠੀਕ ਹੈ।
ਤੇ ਫਿਰ ਜਿੱਦਾਂ ਮਿਹਨਤ ਕਰਦੇ ਰਹੇ, ਫਿਰ ਕਿਤੇ ਗਏ ਨਹੀਂ।
ਤੇ ਇਹਦੇ ਲਈ ਜਿੱਦਾਂ ਕਿਉਂਕਿ ਹਰ ਕੋਈ ਵੀ, ਚਾਹੇ ਉਹ ਖੇਡ ਵਾ, ਚਾਹੇ ਉਹ ਕਬੱਡੀ ਆ, ਚਾਹੇ ਉਹ weight lifting ਆ, ਕੋਈ ਵੀ ਕਿਸੇ ਵੀ ਖੇਤਰ ਦੀ ਜਿਹੜੀ ਖੇਡ ਆ, ਉਹਦੇ ਲਈ ਉਸਤਾਦ ਦੀ ਵੀ ਜ਼ਰੂਰਤ ਹੁੰਦੀ ਹੈ।
ਹਾਂ, ਹਾਂਜੀ ਹਾਂਜੀ।
ਤੇ ਇਹਦੇ ਲਈ ਵੀ ਤੁਸੀਂ ਕਿਸੇ ਨੂੰ ਪਹਿਲਾਂ ਕੋਚ ਤੁਹਾਡੇ ਸੀ ਜਾਂ ਕਿਸੇ ਨੂੰ ਤੋਂ ਇਹਦੇ ਬਾਰੇ ਤੁਸੀਂ ਜਿਹੜੀ ਉਹ ਕੋਚਿੰਗ ਲਈ?
ਕੋਚ ਅਸੀਂ ਆਪਸ ਵਿੱਚ ਹੀ ਸੀਗੇ ਫਰੈਂਡ।
ਅੱਛਾ, ਉੱਥੇ ਇੰਗਲੈਂਡ ਵਿੱਚ ਵੀ ਕੋਈ ਕੋਚ ਤੋਂ ਨਹੀਂ ਲੈ ਕੇ?
ਹਾਂ ਹਾਂ, ਕੋਚ ਸੀਗਾ ਇੱਕ ਗੋਰਾ, ਗ੍ਰਿਫ ਪੰਤੋ, ਉਹ ਸਾਨੂੰ ਸਿਖਾਉਂਦਾ ਹੁੰਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਗੋਰਾ ਸਿੰਘ।
ਦੇਖੋ, ਇਹ ਇੱਕ ਪਤੇ ਦੀ ਗੱਲ ਵੀ ਆ ਕਿ ਜਿਹੜੇ ਆਪਾਂ ਅੱਜ ਦੇ ਸਮੇਂ ਨੂੰ ਜਾਂ ਪਿਛਲੇ ਸਮੇਂ ਨੂੰ ਦੇਖੀਏ ਕਿ ਇੱਕ ਆਪਣੇ ਘਰ ਦੇ ਵਿੱਚ ਜਿੱਦਾਂ ਪਹਿਲਾਂ ਪਲੇਟਾਂ ਪਾ ਕੇ ਜਿਹੜਾ ਉਹ ਵੇਟ ਚੱਕਦੇ ਹੁੰਦੇ ਸੀਗੇ, ਉਹ ਕੋਈ ਉਹਦੇ ਵਿੱਚ ਕੋਚਿੰਗ ਨਹੀਂ, ਯਾਰਾਂ ਦੋਸਤਾਂ ਨੇ ਇਕੱਠੇ ਹੋ ਕੇ ਜਿਹੜਾ ਉਹ ਇੱਕ ਵੇਟ ਰੱਖਿਆ ਖੂਹ ਦੇ ਉੱਤੇ, ਤੇ ਫਿਰ ਉਹ ਚੱਕਣਾ ਸ਼ੁਰੂ ਕੀਤਾ।
ਹਾਂ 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 ਹੂੰ ਯਾ ਯਾ ਹਾਂ।
ਤੇ ਦੇਖੋ, ਉਸ ਚੀਜ਼ ਤੋਂ ਹੀ ਉਹ ਬੰਦਾ ਜਿਹੜਾ ਆ ਤੁਹਾਡੇ ਸਾਹਮਣੇ ਬੈਠਾ ਜੋਗਿੰਦਰ ਸਿੰਘ ਤੱਖਰ, ਜਿਹੜਾ ਗੋਲਡ ਮੈਡਲ ਤੱਕ ਜਿਹਨੇ ਜਿੱਤੇ ਆ। ਤੇ ਇਹ ਆਉਣ ਇਸ ਟਾਈਮ ਦੀ ਪੀੜ੍ਹੀ ਲਈ ਬਹੁਤ ਵੱਡੀ ਗੱਲ ਆ ਕਿ ਤੁਸੀਂ ਸੋਚੋ ਕਿ ਜਿਹੜਾ ਇਹ ਨੈਚੁਰਲ ਤਰੀਕੇ ਦਾ ਜਿਹੜਾ ਜ਼ੋਰ ਕੀਤਾ ਆ, ਇਹ ਵੀ ਤੁਹਾਨੂੰ ਕਿੱਥੇ ਤੱਕ ਲਿਜਾ ਸਕਦਾ। ਇਸ ਕਰਕੇ ਜਿਹੜਾ ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਪੁਰਾਣੀਆਂ ਚੀਜ਼ਾਂ ਨੂੰ ਕਦੇ ਵੀ ਵਿਸਾਰੀਏ ਨਾ, ਉਹਨਾਂ ਦੇ ਨਾਲ ਜੁੜੇ ਰਹੀਏ, ਉਹਨਾਂ ਦੀਆਂ ਕਹਾਣੀਆਂ ਸੁਣੀਏ, ਉਹਨਾਂ ਬਾਰੇ ਜਾਣਕਾਰੀ ਲਈਏ। ਤੇ ਫਿਰ ਹੋਰ ਅੱਗੇ ਤੋਂ ਬਾਅਦ ਦਾ ਜਿਹੜਾ ਸਫ਼ਰ ਸੀ ਤੁਹਾਡਾ?
ਫੇਰ ਜੀ, ਫੇਰ ਨਹੀਂ, ਫੇਰ ਜਿੱਦਾਂ ਜਾਂਦੇ ਹੈਗੇ ਆ, ਨਿਆਣਿਆਂ ਨੂੰ ਸਵਾਲਦੇ ਆ, ਚੰਗੀ ਲਾਈਨ ਤੇ ਲੱਗਣ, ਸਿਗਰਟਾਂ ਬੱਤੀਆਂ ਨਾ ਪੀਣ, ਡਰੱਗ ਨਾ ਖਾਣ, ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ 'ਚ ਹਰੇਕ ਨੂੰ ਸਿੱਖਿਆ ਇਹ ਦੇਈਦੀ ਆ ਵੀ ਆਪਣੀ ਮਿਹਨਤ ਕਰੋ, ਚੰਗਾ ਖਾਓ।
ਤੇ ਹੁਣ ਇਸ ਟਾਈਮ ਉੱਥੇ ਪਰਿਵਾਰ ਦੇ ਵਿੱਚ ਬੱਚੇ ਵੀ ਇਸ ਲਾਈਨ ਦੇ ਵਿੱਚ, ਹੋਰ ਵੀ ਕੋਈ ਪਰਿਵਾਰ 'ਚ ਜਿਹੜਾ ਇਸ ਲਾਈਨ ਦੇ ਵਿੱਚ ਜਾਂ ਕਿਸੇ ਹੋਰ ਖੇਡ ਦੇ ਵਿੱਚ?
ਨਹੀਂ ਜੀ, ਐਵੇਂ ਝੂਠ ਬੋਲੀਏ, ਬੱਚੇ ਜਾਂਦੇ ਹੈਗੇ ਜਿਮ ਨੂੰ, ਥੋੜ੍ਹੀ ਬਾਰੀ ਆਪਣੀ ਕੀਪ ਫਿਟ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਉੱਦਾਂ ਕਿਸੇ
ਵੱਡਾ ਵੱਡਾ ਬੋਈ ਆ ਮੇਰਾ, ਉਹ ਉੱਥੇ ਜਿੱਦਾਂ ਸਕੂਲ ਬੋਈ ਚੈਂਪੀਅਨਸ਼ਿਪ ਜਿੱਤ ਕੇ, ਉਹ ਕਹਿੰਦਾ ਡੈਡੀ ਮੈਂ ਵੇਟ ਨਹੀਂ ਚੱਕਣਾ।
ਠੀਕ ਹੈ ਜੀ।
ਮੈਂ ਕਿਹਾ ਕਾਹਤੇ?
ਠੀਕ ਹੈ ਜੀ।
ਕਹਿੰਦਾ ਇਹਦੇ ਵਿੱਚ ਡਰੱਗ ਹੈ, ਜੇ ਮੈਂ ਡਰੱਗ ਖਾਊਂ ਤੇ ਤਕੜਾ ਹੋਊਂ, ਮੈਂ ਡਰੱਗ ਨਹੀਂ ਖਾਣਾ। ਉਹ ਆਪਣੀ ਸਕੂਲ ਬੋਈ ਚੈਂਪੀਅਨਸ਼ਿਪ ਇੰਗਲੈਂਡ ਦੀ ਜਿੱਤ ਕੇ ਉਹ ਹੁਣ ਜਿੱਦਾਂ ਫਿਰ ਬਸ ਕਰ ਗਿਆ।
ਨਹੀਂ, ਜਿੱਦਾਂ ਹੁਣ ਆਪਾਂ ਗੱਲ ਪਹਿਲਾਂ ਵੀ ਕਰਕੇ ਹਟੇ ਹਾਂ ਕਿ ਤੁਹਾਡੇ ਟਾਈਮ ਦੇ ਵਿੱਚ ਵੀ ਇੱਦਾਂ ਦੀ ਕੋਈ ਗੱਲ ਹੁੰਦੀ ਸੀ ਕਿ ਆਹ ਚੀਜ਼ ਜਿਹੜੀ ਆ ਖਾਣੀ ਪੈਣੀ ਆ ਜੇ ਇਹ ਚੱਕਣਾ ਆ ਤਾਂ, ਜਾਂ ਇੱਕ ਸਿਰਫ ਦੇਸੀ ਘਰ ਦੀਆਂ ਖੁਰਾਕਾਂ ਸੀਗੀਆਂ?
ਨਹੀਂ ਨਹੀਂ ਨਹੀਂ, ਦੇਸੀ ਦੇਸੀ ਖੁਰਾਕਾਂ, ਘੇ ਖਾ ਲਿਆ, ਦੁੱਧ ਪੀ ਲਿਆ, ਮੀਟ ਖਾ ਲਿਆ, ਇਸ ਇਹ।
ਤੇ ਹੁਣ ਦੀ ਪੀੜ੍ਹੀ ਫਿਰ ਕਿੱਦਾਂ, ਕਿਉਂ ਇਹ ਦੇਖੋ ਆ ਤੁਹਾਡੀ ਗੱਲ ਬਹੁਤ ਵਧੀਆ ਕਿ ਇੱਕ ਜਿਹੜਾ ਬੱਚੇ ਨੇ ਸਕੂਲ ਲੈਵਲ 'ਤੇ ਚੈਂਪੀਅਨਸ਼ਿਪ ਜਿੱਤੀ ਆ, ਪਰ ਉਹ ਇਸ ਕਰਕੇ ਅੱਗੇ ਨਹੀਂ ਜਾਣਾ ਚਾਹੁੰਦਾ ਕਿ ਉਹ ਮੈਨੂੰ ਉਹਦੇ ਵਿੱਚ ਜਿਹੜੀ ਉਹ ਡਰੱਗ ਦੀ ਡੋਜ਼ ਖੁਰਾਕਾਂ ਦੇ ਵਿੱਚ ਲੈਣੀ ਪੈਣੀ ਆ।
ਹਾਂਜੀ ਹਾਂ ਹਾਂ ਉਹ ਹਾਂ
ਤੇ ਇਹ ਇਸ ਚੀਜ਼ ਤੋਂ ਕਿੱਦਾਂ ਬੱਚੇ ਹਟ ਸਕਦੇ ਆ ਵੀ ਇਹ ਨਾ ਜ਼ਰੂਰਤ ਪਵੇ ਬੱਚਿਆਂ ਨੂੰ? ਇਹਦੇ ਲਈ ਕੋਈ ਹੈ, ਹੋਰ ਵੀ ਕੋਈ ਹੈ ਤੁਸੀਂ ਕੋਈ?
ਇਹ ਹੀ ਆ ਵੀ ਆਪਣਾ ਜਿਹੜਾ ਮਨ ਆ, ਖੁਰਾਕ ਨਾਲ ਤਕੜੇ ਹੋਵੋ, ਡਰੱਗ ਨਾਲ ਤਕੜੇ ਨਾ ਹੋਵੋ, ਹੈ ਨਾ। ਜੇ ਉਹ ਤੁਸੀਂ ਡਰੱਗ ਖਾਂਦੇ ਆ, ਉਹਦੇ ਕਈ ਸਾਈਡ ਇਫੈਕਟ ਆ। ਤੇ ਮੁੰਡੇ ਨੂੰ ਮੈਂ ਪੁੱਛਿਆ ਕਾਹਤੇ, ਉਹ ਕਹਿੰਦਾ ਡੈਡ ਮੈਂ ਹੋਰ ਜਿੱਦਾਂ ਨਹੀਂ ਡਰੱਗ ਨਹੀਂ ਖਾਣਾ। ਉਦੋਂ ਫਿਰ ਡਰੱਗ ਸ਼ੁਰੂ ਹੋ ਗਿਆ ਸੀ। ਫਿਰ ਉਹਨੂੰ ਚੈਕਿੰਗ ਵੀ ਕੀਤਾ ਜਿਹੜੇ ਸਾਡੇ ਕੌਂਸਲ ਦੇ ਬੰਦੇ ਸੀ।
ਠੀਕ ਹੈ। ਠੀਕ ਹੈ।
ਮੈਂ ਕਿਹਾ ਜਦ ਤੱਕ ਭਾਰ ਹੀ ਨਹੀਂ ਚੱਕਣਾ ਤੈਂ ਕਾਹਦੇ ਚੈਕਿੰਗ ਕਰਾਈ?
ਠੀਕ ਹੈ।
ਉਹ ਕਹਿੰਦਾ ਡੈਡ ਜਦ ਮੈਂ ਖਾਧਾ ਹੀ ਨਹੀਂ ਤਾਂ ਮੈਨੂੰ ਕਿਹੜਾ ਕੋਈ ਡਰ ਸੀ।
ਬਿਲਕੁਲ।
ਉਹ ਫਿਰ ਇਸ ਕਰਕੇ ਉਹ ਜਿੱਦਾਂ ਆਪਣਾ ਕੰਮ ਕਰਦੇ ਆ, ਥੋੜ੍ਹੀ ਬਾਹਲੀ ਐਕਸਰਸਾਈਜ਼ ਕਰਦੇ ਆ ਆਪਣੇ ਕੀਪ ਫਿਟ ਲਈ, ਹੈ ਨਾ, ਜਿਮ ਨੂੰ ਜਾਂਦੇ, ਹੈ ਨਾ।
ਠੀਕ ਹੈ ਜੀ।
ਨਾ ਫਿਰ ਮੈਂ ਹੀ ਕੋਰਸ ਕੀਤਾ ਵੀ ਜੋ ਮੈਂ ਕਰਦਾ ਉਹ ਤੁਸੀਂ ਕਰੋ।
ਤੇ ਜਿੱਦਾਂ ਤੁਸੀਂ ਹਰ ਪਿੰਡ ਆਉਂਦੇ ਆ, ਇੱਥੇ ਪਿੰਡ ਆ ਕੇ ਉਸ ਟਾਈਮ ਤੁਹਾਡੇ ਵੀ ਕੋਈ ਇੱਦਾਂ ਦੇ ਸੀਗੇ ਪਿੰਡ 'ਚ, ਹੋਰ ਵੀ ਸੀਗੇ ਜਿਹੜੇ ਪਲੇਅਰਾਂ ਬਾਰੇ ਤੁਸੀਂ ਜਾਣਦੇ ਹੋਵੋਗੇ ਉਸ ਟਾਈਮ ਸਾਡੇ ਪਿੰਡ ਦੇ ਇਹ weight lifting ਵਿੱਚ ਜਾਂ ਹੋਰ ਵੀ ਮੁੰਡੇ ਤਕੜੇ ਸੀਗੇ ਇੱਦਾਂ ਦੇ?
ਨਹੀਂ ਨਹੀਂ ਨਹੀਂ, ਹੋਰ ਕੋਈ ਨਹੀਂ ਸੀ, ਮੈਂ ਹੀ ਸੀਗਾ ਉਹਨਾਂ ਦੇ ਨਾਲ।
ਉਹਨਾਂ ਦਿਨਾਂ 'ਚ। ਠੀਕ ਹੈ, weight lifting ਦੇ ਵਿੱਚ ਤੁਸੀਂ ਗਏ, ਤਾਂ ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ ਜਾਂ ਹੋਰ ਨਵੀਂ ਪੀੜ੍ਹੀ ਨੂੰ?
ਹਾਂਜੀ ਹਾਂਜੀ। ਇਹ ਹੀ ਆ ਵੀ ਤੁਸੀਂ ਜਿਹੜਾ ਡਰੱਗ ਆ ਉਹ ਨਾ ਖਾਓ, ਹੈ ਨਾ, ਉਹ ਬਹੁਤ ਮਾੜੀ ਚੀਜ਼ ਆ। ਤੁਸੀਂ ਜਿਹੜੀ ਨੈਚੁਰਲ ਖੁਰਾਕ ਆ, ਜੇ ਤੁਸੀਂ ਤੁਹਾਨੂੰ ਪਰਮਾਤਮਾ ਨਾਲ ਆਪਣੀ ਮਿਹਨਤ ਕਰੋ, ਉਹਨਾਂ ਹੀ ਤੁਸੀਂ ਤਕੜੇ ਹੋ ਜਾਣਾ।
ਠੀਕ ਹੈ ਜੀ।
ਹਾਂ।
ਤੇ ਪਰਿਵਾਰ ਦੇ ਵਿੱਚ ਪੂਰਾ ਯੋਗਦਾਨ ਰਿਹਾ ਸੀ ਤੁਹਾਡੀ ਉਹ?
ਹਾਂ, ਹਾਂਜੀ ਹਾਂਜੀ, ਸਾਡੇ ਡੈਡ ਦਾ ਬਹੁਤ, ਕੁੰਦਨ ਸਿੰਘ ਦਾ ਬਹੁਤ ਉਹਨੂੰ ਸ਼ੌਂਕ ਹੁੰਦਾ ਸੀ। ਉਹ ਬਦਾਮ ਕੁੱਟ ਕੇ ਕੂੰਡੇ 'ਚ, ਉਦੋਂ ਮਸ਼ੀਨਾਂ ਵੀ ਨਹੀਂ ਸੀ ਹੁੰਦੀਆਂ, ਕੂੰਡੇ 'ਚ ਬਦਾਮ ਕੁੱਟ ਕੇ ਉਹ ਖਵਾਉਣੇ, ਚੰਗੀ ਖੁਰਾਕ ਦੇਣੀ, ਸਾਡੇ ਮਾਲਿਸ਼ ਕਰਨੀ, ਹੈ ਨਾ, ਅਤੇ ਬੈਠਕਾਂ ਕਹਿਣਾ ਕੱਢੀ ਚੱਲੋ, 2500-2500 ਬੈਠਕ ਕੱਢ ਦੇਈ ਸੀ, ਹੈ ਨਾ।
ਜਦੋਂ ਤੁਸੀਂ ਪੰਜਾਬ ਤੋਂ ਪਹਿਲੀ ਵਾਰੀ ਗਏ ਸੀ ਇੱਥੇ, ਬਾਹਰ ਗਏ ਤੁਸੀਂ, ਤੇ ਹੁਣ ਸਾਲਾਂ ਬਾਅਦ ਤੁਸੀਂ ਜਦੋਂ ਆਉਂਦੇ ਆ, ਕੀ ਮਹਿਸੂਸ ਹੁੰਦਾ ਕਿ ਪਹਿਲਾਂ ਨਾਲੋਂ ਇੱਥੇ ਕੁਛ ਚੇਂਜ ਹੋਇਆ?
ਹੂੰ। ਹਾਂ। ਹਾਂ। ਹਾਂਜੀ ਹਾਂਜੀ, ਚੇਂਜ ਬਹੁਤ ਕੁਛ ਹੋਇਆ ਹੈ।
ਰੌਣਕਾਂ ਪਹਿਲਾਂ ਵਾਲੀਆਂ ਰੌਣਕਾਂ ਜਿਹੜੀਆਂ ਸੀ ਜਾਂ ਪਹਿਲਾਂ ਵਾਲੇ ਲੋਕਾਂ 'ਚ ਪਿਆਰ ਸੀਗੇ ਉਹ?
ਹਾਂ। ਹਾਂਜੀ ਹਾਂਜੀ, ਉਹ ਉਹ ਹੈ ਨਹੀਂ, ਉਹ ਹੈ ਨਹੀਂ। ਇੱਥੇ ਆਪਣੇ ਛਿੰਝ ਮੇਲਾ ਲੱਗਦਾ ਹੈ ਨਾ, ਹੁਣ ਤਾਂ ਗੀਤਕਾਰ ਲਾ ਦਿੰਦੇ ਆ। ਉਦੋਂ ਇੱਦਾਂ ਹੁੰਦਾ ਸੀ, ਆਪਣੀਆਂ ਬੁੜੀਆਂ ਨੇ ਆਪਣੀਆਂ ਬੋਲੀਆਂ ਪਾਉਣੀਆਂ, ਬੰਦਿਆਂ ਨੇ ਆਪਣੀਆਂ ਬੋਲੀਆਂ ਪਾਉਣੀਆਂ, ਸਾਰਿਆਂ ਨੇ। ਫੇਰ ਜਦ ਚੌਥਾ ਢੋਲ ਹੋਣਾ, ਪਿੰਡ ਬਾਅਦ 'ਚ ਜਾਣਾ, ਅਸੀਂ ਉੱਥੇ ਘੁਲਣਾ, ਸ਼ੌਂਕ ਸੀਗਾ, ਹੈ ਨਾ, ਇੱਕ ਦੂਏ ਨਾਲ ਘੁਲਣਾ, ਘੁਲ ਕੇ ਫਿਰ ਢਾਹ ਜਾਣਾ, ਕਿ ਬੜਾ ਮਨ ਨੂੰ ਚਾਅ ਹੁੰਦਾ।
ਠੀਕ ਹੈ ਜੀ।
ਉੱਥੇ ਵੀ ਮੇਰਾ ਇਰਾਦਾ ਸੀਗਾ ਮੇਰਾ ਘੁਲਣ ਦਾ, ਉਹ ਉੱਥੇ ਮੈਨੂੰ ਇੱਦਾਂ ਦੀ ਸੁਸਾਇਟੀ ਨਹੀਂ ਮਿਲੀ, ਨਹੀਂ ਤਾਂ ਮੈਂ ਘੁਲਣਾ ਚਾਹੁੰਦਾ।
ਓਕੇ। ਪਹਿਲਵਾਨ ਬਣਨ ਦਾ ਵੀ ਸ਼ੌਂਕ ਸੀ ਪੂਰਾ, ਕਿਉਂਕਿ ਸ਼ੰਕਰ ਦੇ ਤਾਂ ਪਹਿਲਵਾਨ ਵੈਸੇ ਹੀ ਬਹੁਤ ਤਕੜੇ ਤਕੜੇ ਪਹਿਲਵਾਨ ਹੁੰਦੇ ਆ।
ਹਾਂ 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 ਹਾਂ, ਹਾਂਜੀ, ਬਾਹਰ ਬਾਹਰ ਹੋਏ ਆ, ਹਾਂਜੀ ਹਾਂਜੀ।
ਤੇ ਅਸੀਂ ਦੇਖੋ ਇਹਨਾਂ ਨੇ ਜਿਹੜਾ ਆਪਣੇ ਲਾਈਫ ਬਾਰੇ ਵੀ ਦੱਸਿਆ ਤੇ ਅਗਾਂਹ ਆਉਣ ਵਾਲੇ ਪੀੜ੍ਹੀਆਂ ਲਈ ਵੀ ਇੱਕ ਪ੍ਰੇਰਨਾ ਵਾਲੀ ਗੱਲ ਕੀਤੀ ਆ ਕਿ ਕਦੇ ਵੀ ਜਿਹੜਾ ਆ ਉਹ ਤੁਸੀਂ ਖੁਰਾਕਾਂ ਵੀ ਖਾਣੀਆਂ ਤੇ ਉਹ ਖਾਓ ਜਿਹੜੀਆਂ ਤੁਹਾਡੇ ਸਰੀਰ ਲਈ ਸਦਾ ਤਾਕਤਾਂ ਦੇਣ।
ਤੇ ਹਾਂ,
ਤੇ ਸਰੀਰ ਕਿੰਨੀ ਤੁਹਾਡੀ ਇਸ ਟਾਈਮ ਏਜ ਕਿੰਨੀ ਹੋ ਗਈ ਹੈ?
ਮੈਂ 73 ਹੋ ਗਿਆ ਜੀ।
ਤੇ ਜਿਹੜੀ ਸ਼ਾਰਟਕਟ ਫਾਰਮੂਲੇ ਆ ਕਿ ਛੇਤੀ ਛੇਤੀ ਅਸੀਂ ਖੁਰਾਕਾਂ ਖਾ ਕੇ ਆਪਣੇ ਸਰੀਰ ਦਾ ਜ਼ਰੂਰ ਬਣਾ ਲੈਂਦੇ ਆ, ਪਰ ਉਹ ਫਿਰ ਲੌਂਗ ਟਾਈਮ ਜਿਹੜੇ ਆ ਉਹ ਤੁਹਾਡੇ ਨਾਲ ਨਹੀਂ ਰਹਿੰਦੇ।
ਹਾਂਜੀ ਹਾਂਜੀ।
ਇਸ ਕਰਕੇ ਜਿਹੜਾ ਆ ਇਹਨਾਂ ਦੇ ਕਹਿਣਾ ਆ ਕਿ ਤੁਸੀਂ ਜਿਹੜੀਆਂ ਘਰੇਲੂ ਖੁਰਾਕਾਂ ਜਿਹੜੀਆਂ ਉਹ ਖਾਓ, ਦੁੱਧ ਮੱਖਣਾ ਨਾਲ ਪਲੇ ਗੱਭਰੂ ਪੰਜਾਬ ਦੇ ਕਹਿੰਦੇ ਸੁਣ ਆਪਾਂ ਇਹ ਸੁਣੀ ਸੁਣਾਈਆਂ ਗੱਲਾਂ ਨਾ ਰਹਿ ਜਾਣ, ਤੇ ਇਹਨਾਂ ਵਾਸਤੇ ਸਾਨੂੰ ਜ਼ਰੂਰ ਅਮਲ ਕਰਨਾ ਚਾਹੀਦਾ ਆ।
ਡਿਵਾਈਡ ਦਾ ਉਹ ਚਲੋ। ਹਾਂ। ਹਾਂਜੀ ਹਾਂਜੀ। ਹਾਂ।
ਤੇ ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਤੁਸੀਂ ਜਿਹੜਾ ਆਪਣੇ ਜੀਵਨ ਬਾਰੇ ਦੱਸਿਆ।
ਹਾਂਜੀ।
ਤੇ ਦੂਜੇ ਪਾਸੇ ਮੈਂ ਸ਼ੰਕਰ ਪਿੰਡ ਦੀ ਵੀ ਗੱਲ ਕਰੂੰਗਾ ਕਿ ਸ਼ੰਕਰ ਪਿੰਡ ਨੇ ਜਿੱਥੇ ਪਹਿਲਵਾਨ ਜਾਂ ਹੋਰ ਖੇਤਰ ਦੇ ਵਿੱਚ ਜਿਹੜੇ ਉਹ ਖਿਡਾਰੀ ਪੈਦਾ ਕੀਤੇ ਆ। ਤੇ ਅੱਜ ਅਸੀਂ ਇਹ ਜਿਹੜੀ weight lifting ਦੇ ਵਿੱਚ ਵੀ ਜਿਹੜਾ ਆ ਉਹ ਜਿਹੜਾ ਸਾਡਾ ਜਿਹੜਾ ਪੁਰਾਣਾ ਪਲੇਅਰ ਜਿਹੜਾ ਉਹ ਤੁਹਾਡੇ ਸਾਹਮਣੇ ਬੈਠਾ ਆ, ਤੇ ਸ਼ੰਕਰ ਲਈ ਵੀ ਬੜੀ ਜਿਹੜੀ ਆ ਮਾਣ ਵਾਲੀ ਗੱਲ ਆ ਕਿ ਇਹ ਸਾਨੂੰ ਵੀ ਚਾਹੀਦਾ ਕਿ ਸਾਡੇ ਬਹੁਤ ਸਾਰੇ ਜਿਹੜੇ ਇੱਦਾਂ ਦੇ ਟੈਲੈਂਟ ਆ ਜਿਨ੍ਹਾਂ ਨੂੰ ਆਪਾਂ ਛੁਪੇ ਰੁਸਤਮ ਵੀ ਕਹਿ ਨਹੀਂ ਦਿੰਦੇ ਕਿ ਜਿਹੜਾ ਛੁਪਿਆ ਟੈਲੈਂਟ ਆ ਜਾਂ ਛੁਪਿਆ ਹੁਨਰ ਆ, ਇਹ ਉਹ ਹੁਨਰ ਆ ਜਿਹੜੇ ਸਾਡੇ ਤੋਂ ਕਿਤੇ ਛੁਪੇ ਨਾ ਰਹਿ ਜਾਣ। ਇਹਨਾਂ ਨੂੰ ਅਸੀਂ ਲੱਭੀਏ ਤੇ ਜਿਹੜੀਆਂ ਨਵੀਆਂ ਪੀੜ੍ਹੀਆਂ ਦੇ ਸਾਹਮਣੇ ਲੈ ਕੇ ਆਈਏ, ਤਾਂ ਕਿ ਜਿਹੜੇ ਸਾਡੇ ਨੌਜਵਾਨ ਆ ਇਹਨਾਂ ਦੇ ਜੀਵਨ ਤੋਂ ਪ੍ਰੇਰਿਤ ਹੋਣ ਤੇ ਖੇਡਾਂ ਵੱਲ ਜਾਂ ਇਹਨਾਂ ਖੇਤਰਾਂ ਦੇ ਵਿੱਚ ਆਉਣ ਤੇ ਸਾਡੇ ਪਿੰਡ ਦਾ ਨਾਮ ਉੱਚਾ ਕਰਨ, ਸਾਡੇ ਪੰਜਾਬ ਦਾ ਨਾਮ ਉੱਚਾ ਕਰਨ। ਧੰਨਵਾਦ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।